ਦੋਸਤੋ, ਵੀਰੋ, ਭੈਣੋ, ਭਰਾਵੋ, ਸਤਿ ਸ਼੍ਰੀ ਅਕਾਲ, ਰਾਮ ਰਾਮ। ਤੇ ਮੈਂ ਅੱਜ ਲੈ ਕੇ ਆਇਆ ਤੁਹਾਡੇ ਵਾਸਤੇ ਕਣ ਕੱਢਣ ਵਾਸਤੇ ਕਲਾਮ, ਪੁੱਛਾ ਕੱਢਣ ਵਾਸਤੇ, ਜਿਵੇਂ ਆਪਾਂ ਕਿਸੇ ਦੀ ਪੁੱਛਾ ਕੱਢਣੀ ਹੋਵੇ। ਇਹ ਕਲਾਮ ਪੰਜ ਪੀਰਾਂ ਦੀ ਕਲਾਮ ਹੈ। ਕਲਾਮ ਇਸ ਪ੍ਰਕਾਰ ਹੈ ਜੀ। ਮੰਤਰ ਸ਼ੁਰੂ ਕਰਨ ਤੋਂ ਪਹਿਲਾਂ ਪਿਆਰਾ ਜਿਹਾ ਲਾਈਕ, ਚੈਨਲ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ। ਮੰਤਰ ਸੁਣ ਲਓ। ਲਾ ਇਲਾਹਾ ਕੀ ਲਕੜੀ, ਅੱਲਾਹ ਹੂ ਕੇ ਤੀਰ, ਚਾਰੇ ਪਾਸਿਓਂ ਘੇਰ ਕੇ ਮਾਰਨਗੇ ਮੇਰੇ ਵੀਰ। ਚੌਂ ਕੁੰਡਾਂ ਕੀ ਖਬਰ ਲੈ ਕੇ ਆਓ ਮੇਰੇ ਪੀਰ, ਨਾਲ ਮਦਦ ਦੇ ਦੌੜੇ ਪੰਜ ਪੀਰ ਦਸਤਗੀਰ। ਬਿਸਮਿੱਲਾ ਲਾਏ ਲਾਹ ਇਲ ਲੱਲਾਹਾ ਮੁਹੰਮਦ ਦੂਰ ਰਸੂਲ ਲੱਲਾਹਾ। ਦੁਬਾਰੇ ਸੁਣ ਲਓ। ਲਾ ਇਲਾਹਾ ਕੀ ਲਕੜੀ, ਅੱਲਾਹ ਹੂ ਕੇ ਤੀਰ, ਚਾਰੇ ਪਾਸਿਓਂ ਘੇਰ ਕੇ ਮਾਰਨਗੇ ਮੇਰੇ ਵੀਰ। ਚੌਂ ਕੁੰਟਾਂ ਕੀ ਖਬਰ ਲੈ ਕੇ ਆਓ ਮੇਰੇ ਪੀਰ, ਨਾਲ ਮਦਦ ਦੇ ਦੌੜੇ ਪੰਜ ਪੀਰ ਦਸਤਗੀਰ। ਬਿਸਮਿੱਲਾ ਲਾਏ ਲਾ ਲੱਲਾਹਾ ਇਲ ਲੱਲਾਹਾ ਮੁਹੰਮਦ ਦੂਰ ਰਸੂਲ ਲੱਲਾਹਾ। ਵਿਧੀ ਸੁਣ ਲਓ ਜੀ ਕਿਸ ਪ੍ਰਕਾਰ ਕਰਨਾ ਹੈ। ਇਸ ਮੰਤਰ ਦਾ ਜਾਪ 41 ਦਿਨ ਰੋਜ਼ ਕਰਨਾ ਹੈ। 101 ਮਣਕਣਿਆਂ ਵਾਲੀ ਮਾਲਾ ਨਾਲ 1101 ਵਾਰ, ਜਾਣੀ 11 ਮਾਲਾ ਰੋਜ਼ ਕਰਨੀ ਹੈ, ਤਾਂ ਇਹ 1101 ਵਾਰ ਤੁਹਾਡਾ ਜਪ ਪੂਰਾ ਹੋ ਜਾਊਗਾ। ਖਾਲੀ ਮਕਾਨ, ਖਾਲੀ ਕਮਰੇ ਵਿੱਚ ਜਿੱਥੇ ਕੋਈ ਆਉਂਦਾ ਜਾਂਦਾ ਨਾ ਹੋਵੇ, ਧੂਫ ਅਗਰਬੱਤੀ ਲਾਉਣੀ ਹੈ। 11 ਮਾਲਾ ਰੋਜ਼ ਦੀਆਂ ਕਰਨੀਆਂ, 101 ਮਣਕਣਿਆਂ ਵਾਲੀਆਂ। ਇਹ ਮੰਤਰ ਇਸੇ ਤਰ੍ਹਾਂ ਕਰਨ ਨਾਲ ਸਿੱਧ ਹੋ ਜਾਂਦਾ ਹੈ। ਆਖਰੀ ਦਿਨ 5 ਕਿਲੋ ਚੌਲਾਂ ਦੀ ਪੰਜਾਂ ਪੀਰਾਂ ਦੇ ਨਾਮ ਦੀ ਦੇਣੀ ਹੈ, ਨਿਆਜ਼ ਦੇਣੀ ਹੈ ਕੜਾਹੀ। ਹੋ ਸਕਦਾ ਤੁਹਾਨੂੰ ਦਰਸ਼ਨ ਵੀ ਹੋ ਜਾਣ, ਪੀਰ ਤੁਹਾਨੂੰ ਦਰਸ਼ਨ ਵੀ ਦੇ ਸਕਦੇ ਆ, ਜੇ ਤੁਸੀਂ ਕਿਸੇ ਇਕੱਲੇ ਥਾਂ 'ਤੇ ਕਰੋ ਜਿੱਥੇ ਕੋਈ ਆਉਂਦਾ ਜਾਂਦਾ ਨਾ ਹੋਵੇ। ਜਦੋਂ ਇਹ ਕਲਾਮ ਸਿੱਧ ਹੋ ਜਾਵੇ ਤਾਂ ਫਿਰ ਆਪਣੀ ਗੱਦੀ 'ਤੇ ਬੈਠ ਕੇ, ਆਪਣੇ ਆਸਣ 'ਤੇ ਬੈਠ ਕੇ, ਚਿਰਾਗ ਜਗਾ ਕੇ, ਧੂਫ ਪਾ ਕੇ, ਨਿਆਜ਼ ਅਗਰਬੱਤੀ ਜਗਾ ਕੇ, ਇਤਰ ਲਗਾ ਕੇ, ਚਿਰਾਗਾਂ ਅੱਗੇ ਫੁੱਲ ਰੱਖ ਕੇ, ਪੰਜਾਂ ਪੀਰਾਂ ਦੇ ਨਾਮ ਦਾ ਨਾਅਰਾ ਮਾਰ ਕੇ ਪੰਜ ਮਾਲਾ 101 ਮਣਕਣਿਆਂ ਵਾਲੀਆਂ ਪੜ੍ਹਨੀਆਂ ਹਨ। ਫਿਰ ਜੋ ਵੀ ਕੋਈ ਸਵਾਲੀ ਤੁਹਾਡੇ ਦਰ 'ਤੇ ਆਉਂਦਾ ਹੈ ਤਾਂ ਤੁਸੀਂ ਉਸ ਦੇ ਮੱਥੇ 'ਤੇ ਹੱਥ ਰੱਖ ਕੇ ਪੰਜ ਵਾਰ ਇਹ ਕਲਾਮ ਪੜ੍ਹੋਗੇ। ਉਸ ਦਾ ਨਾਮ ਅਤੇ ਉਸ ਦੀ ਮਾਂ ਦਾ ਨਾਮ ਪੁੱਛ ਕੇ ਕਲਾਮ ਪੜ੍ਹਨੀ ਹੈ। ਤੁਹਾਡੇ ਦਿਲ ਵਿੱਚ ਚਾਨਣ ਹੋ ਜਾਵੇਗਾ ਜਾਂ ਕੰਨ ਵਿੱਚ ਆਵਾਜ਼ ਆਵੇਗੀ ਪੰਜਾਂ ਪੀਰਾਂ ਦੀ। ਉਹ ਤੁਹਾਨੂੰ ਤੁਹਾਡੇ ਅੰਦਰੋਂ ਉਸ ਆਦਮੀ ਜਾਂ ਔਰਤ ਜੋ ਤੁਹਾਡੇ ਕੋਲ ਚੱਲ ਕੇ ਆਇਆ ਹੈ ਜਾਂ ਆਈ ਹੈ, ਉਸ ਦਾ ਪੂਰਾ ਪੂਰਾ ਕਣ ਨਿਕਲੇਗਾ। ਸਾਰਾ ਕੁਛ ਉਸ ਬਾਰੇ ਦੱਸ ਦੇਣਗੇ। ਧੰਨਵਾਦ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਆਪਣਾ ਚੈਨਲ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਓ ਤਾਂ ਕਿ ਆਪਾਂ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲਿਆ ਸਕੀਏ। ਧੰਨਵਾਦ।